ਡੂੰਘੇ ਭੇਦ ਜੋ ਗੁਰਦੁਆਰੇ ਦੇ Granthi singh ਤੁਹਾਨੂੰ ਕਦੀ ਨਹੀਂ ਦੱਸਦੇ। ਅੱਜ ਮੈਂ ਉਹਨਾਂ ਭੇਦਾਂ ਵਿੱਚ ਗਹਿਰਾਈ ਨਾਲ ਆਪ ਸਭ ਦੀ ਜਾਣ ਪਛਾਣ ਕਰਵਾਉਣ ਜਾ ਰਿਹਾ ਹਾਂ, ਜੋ ਸਾਡੇ ਗੁਰਦੁਆਰਾ ਸਹਿਬਾਨ ਵਿੱਚ ਗੁਰੂ ਦੇ ਵਜੀਰ ਆਖੇ ਜਾਣ ਵਾਲੇ ਗ੍ਰੰਥੀ ਅਤੇ Pathi ਸਿੰਘ ਸ਼ਾਇਦ ਤੁਹਾਨੂੰ ਨਾ ਦੱਸਣਾ ਚਾਹਣ, ਜਾਂ ਅਸੀਂ ਉਹਨਾਂ ਦੀ ਗੱਲ ਨੂੰ ਸੁਣਨ ਸਮਝਣ ਲਈ ਤਿਆਰ ਹੀ ਨਾ ਹੋਈਏ। ਅੱਜ ਕੇਸਰੀ ਵਿਰਾਸਤ ਰਾਹੀਂ ਗੁਰਦੁਆਰਾ ਸਹਿਬਾਨ ਦੀ ਸੰਸਥਾ ਦੀਆਂ ਕੁਝ ਅੰਦਰੂਨੀ ਗੱਲਾਂ ਆਪ ਸਭ ਨਾਲ ਸਾਂਝੀਆਂ ਕਰਨ ਜਾ ਰਿਹਾ ਹਾਂ। ਗੁਰਦੁਆਰਾ ਸਾਹਿਬ ਦੇ Granthi singh ਸਿੱਖ ਭਾਈਚਾਰੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ, ਜੋ ਅਧਿਆਤਮਿਕ ਮਾਰਗਦਰਸ਼ਕ ਅਤੇ ਮੋਹਰੀ ਪ੍ਰਚਾਰਕ ਵਜੋਂ ਸੇਵਾ ਨਿਭਾਉਂਦੇ ਹਨ। ਉਹ ਸਾਡੇ ਲਈ ਅਰਦਾਸਾਂ ਸੋਧਦੇ ਹਨ, ਹਰ ਤਰ੍ਹਾਂ ਦੀਆਂ ਜ਼ਿੰਦਗੀ ਮੌਤ ਨਾਲ ਸੰਬੰਧਿਤ ਰਸਮਾਂ ਨਿਭਾਉਣ ਅਤੇ ਗੁਰਬਾਣੀ ਪ੍ਰਤੀ ਮਾਰਗਦਰਸ਼ਨ ਦੇਣ ਲਈ ਜ਼ਿੰਮੇਵਾਰ ਹਨ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਉਹ ਗੁਰੂ ਘਰ ਦੇ ਆਮ ਸ਼ਰਧਾਲੂਆਂ ਦੀਆਂ ਨਜ਼ਰਾਂ ਤੋਂ ਕਿਹੜੇ ਰਾਜ਼ ਲੁਕਾਉਂਦੇ ਹਨ? ਬਹੁਤ ਸਾਰੇ ਲੋਕ ਗੁਰਦੁਆਰੇ ਦੇ ਗ੍ਰੰਥੀਆਂ ਨੂੰ ਸਿਰਫ ਰਸਮੀ ਸ਼ਖਸੀਅਤਾਂ ਵਜੋਂ ਦੇਖਦੇ ਹਨ, ਪਰ ਉਹਨਾਂ ਦੀ ਅੱਖਾਂ ਨੂੰ ਦਿਸਣ ਵਾਲੀ ਭੂਮਿਕਾ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਹੈ। ਸੱਚਾਈ ਇਹ ਹੈ ਕਿ ਅਕਸਰ ਸਿੱਖ ਭਾਈਚਾਰੇ ਦੀ ਧਾਰਨਾ ਅਤੇ ਗ੍ਰੰਥੀ ਸਿੰਘਾਂ ਦੇ ਅਸਲ ਤਜਰਬਿਆਂ ਵਿਚਕਾਰ ਇੱਕ ਵੱਡਾ ਫਰਕ ਹੈ। ਇਹ ਫਰਕ ਉਹਨਾਂ ਧਾਰਨਾਵਾਂ ਅਤੇ ਉਹਨਾਂ ਦੇ ਹਕੀਕੀ ਤਜਰਬਿਆਂ ਅਤੇ ਜ਼ਿੰਮੇਵਾਰੀਆਂ ਬਾਰੇ ਆਮ ਸੰਗਤ ਦੀ ਸਮਝ ਦੀ ਘਾਟ ਦੇ ਕਾਰਨ ਬਣਿਆ ਹੋ ਸਕਦਾ ਹੈ। ਕੁਝ ਆਮ ਗਲਤ ਧਾਰਨਾਵਾਂ ਵਿੱਚ ਇਹ ਵਿਚਾਰ ਸ਼ਾਮਲ ਹੈ ਕਿ ਗ੍ਰੰਥੀ ਸਿਰਫ ਰਸਮਾਂ ਅਤੇ ਅਰਦਾਸਾਂ ਕਰਵਾਉਣ ਵਿੱਚ ਹੀ ਸ਼ਾਮਲ ਹੁੰਦੇ ਹਨ, ਜਦੋਂ ਕਿ ਅਸਲ ਵਿੱਚ ਉਹ ਪੰਥ ਵਿੱਚ ਭਾਈਚਾਰਕ ਸੇਵਾ ਅਤੇ ਸਮਾਜਿਕ ਮੁੱਦਿਆਂ ਤੇ ਮਾਰਗਦਰਸ਼ਨ ਵੀ ਪ੍ਰਦਾਨ ਕਰਦੇ ਹਨ। ਦੂਸਰੇ ਲੋਕ ਸੋਚ ਸਕਦੇ ਹਨ ਕਿ ਗ੍ਰੰਥੀਆਂ ਦਾ ਗਿਆਨ ਧਾਰਮਿਕ ਗ੍ਰੰਥਾਂ ਤੱਕ ਸੀਮਤ ਹੈ, ਪਰ ਉਹਨਾਂ ਨੂੰ ਅਕਸਰ ਭਾਈਚਾਰੇ ਦੀਆਂ ਜ਼ਰੂਰਤਾਂ ਅਤੇ ਚੁਣੌਤੀਆਂ ਦੀ ਡੂੰਘੀ ਸਮਝ ਹੁੰਦੀ ਹੈ। ਇਸ ਤੋਂ ਇਲਾਵਾ ਲੋਕ ਇਹ ਮੰਨ ਸਕਦੇ ਹਨ ਕਿ ਗ੍ਰੰਥੀ ਬਾਕੀ ਭਾਈਚਾਰੇ ਤੋਂ ਅਲੱਗ-ਥਲੱਗ ਹਨ, ਜਦੋਂ ਕਿ ਅਸਲ ਵਿੱਚ ਉਹ ਪੰਥਕ ਸਮਾਗਮਾਂ ਅਤੇ ਸਰਗਰਮੀਆਂ ਵਿੱਚ ਸਭ ਤੋਂ ਮੂਹਰੇ ਹੁੰਦੇ ਹਨ। ਗੁਰਦੁਆਰੇ ਦੇ ਗ੍ਰੰਥੀਆਂ ਦੇ ਘੱਟ ਜਾਣੇ ਪਛਾਣੇ ਕਾਰਜਾਂ ਵਿੱਚੋਂ ਇੱਕ ਅਰਦਾਸ ਦੀ ਮਹੱਤਤਾ ਹੈ। ਇੱਕ ਅਰਦਾਸ ਜੋ ਰੋਜ਼ਾਨਾ ਦੇ ਨਿਤਨੇਮ ਤੋਂ ਲੈ ਕੇ ਹਰ ਖੁਸ਼ੀ ਗਮੀ ਦੇ ਕਾਰਜ ਦੌਰਾਨ ਪੜ੍ਹੀ ਜਾਂਦੀ ਹੈ। ਅਰਦਾਸ ਸਿਰਫ ਇੱਕ ਪ੍ਰਾਰਥਨਾ ਤੋਂ ਕਿਤੇ ਵੱਧ ਹੈ, ਇਹ ਇੱਕ ਕਾਰਜ ਲਈ ਸੱਦਾ ਹੈ, ਭਾਈਚਾਰੇ ਦੀਆਂ ਜ਼ਿੰਮੇਵਾਰੀਆਂ ਅਤੇ ਉਹਨਾਂ ਨੂੰ ਮਾਰਗਦਰਸ਼ਨ ਕਰਨ ਵਿੱਚ ਗ੍ਰੰਥੀ ਅਤੇ ਅਰਦਾਸੀਏ ਦੀ ਭੂਮਿਕਾ ਦੀ ਯਾਦ ਦਿਵਾਉਂਦੀ ਹੈ।
Granthi ਸੇਵਾ ਜਾਂ ਨਿਰਸਵਾਰਥ ਸੇਵਾ ਦੀ ਭਾਵਨਾ ਨੂੰ ਵੀ ਬਹੁਤ ਅਹਿਮੀਅਤ ਦਿੰਦੇ ਹਨ, ਜੋ ਕਿ ਸਿੱਖ ਧਰਮ ਦਾ ਇੱਕ ਮੁੱਖ ਸਿਧਾਂਤ ਹੈ। ਉਹ ਅਕਸਰ ਭਾਈਚਾਰਕ ਸੇਵਾ ਸਮਾਗਮਾਂ ਵਿੱਚ ਹਿੱਸਾ ਲੈਂਦੇ ਹਨ, ਜੋ ਦੂਜਿਆਂ ਨਾਲ ਜੁੜਨ ਅਤੇ ਭਾਈਚਾਰੇ ਦਾ ਸੁਨੇਹਾ ਦੇਣ ਦਾ ਇੱਕ ਸ਼ਕਤੀਸ਼ਾਲੀ ਤਰੀਕਾ ਹੋ ਸਕਦੇ ਹਨ। ਇੱਕ ਹੋਰ ਰਾਜ਼ ਜੋ ਗੁਰਦੁਆਰੇ ਦੇ ਸੇਵਾਦਾਰ ਸਾਂਝਾ ਨਹੀਂ ਕਰ ਸਕਦੇ, ਉਹ ਹੈ ਉਹ ਸਮਾਂ ਅਤੇ ਮਿਹਨਤ ਜੋ ਉਹ ਆਪਣੇ ਅਧਿਆਤਮਿਕ ਵਿਕਾਸ ਲਈ ਸਮਰਪਿਤ ਕਰਦੇ ਹਨ। ਉਹ ਅਕਸਰ ਤੀਬਰ ਨਿੱਜੀ ਅਧਿਐਨ, ਪ੍ਰਤੀਬਿੰਬ ਅਤੇ ਧਿਆਨ ਵਿੱਚ ਰੁੱਝੇ ਰਹਿੰਦੇ ਹਨ, ਜੋ ਉਹਨਾਂ ਨੂੰ ਦੂਜਿਆਂ ਨੂੰ ਮਾਰਗਦਰਸ਼ਨ ਅਤੇ ਸਹਾਇਤਾ ਪ੍ਰਦਾਨ ਕਰਨ ਦੇ ਯੋਗ ਬਣਾਉਂਦਾ ਹੈ। ਉਹਨਾਂ ਦੇ ਵਿਸ਼ਵਾਸ ਪ੍ਰਤੀ ਇਹ ਨਿੱਜੀ ਵਚਨਬੱਧਤਾ ਉਹਨਾਂ ਦੀ ਭੂਮਿਕਾ ਲਈ ਜ਼ਰੂਰੀ ਹੈ ਅਤੇ ਉਹਨਾਂ ਨੂੰ ਭਾਈਚਾਰੇ ਨਾਲ ਡੂੰਘੇ ਪੱਧਰ ਤੇ ਜੁੜਨ ਵਿੱਚ ਮਦਦ ਕਰਦੀ ਹੈ। ਇਸ ਖੋਜ ਦੌਰਾਨ ਸਾਹਮਣੇ ਆਏ ਸਭ ਤੋਂ ਹੈਰਾਨ ਕਰਨ ਵਾਲੇ ਭੇਦਾਂ ਵਿੱਚੋਂ ਇੱਕ ਹੈ ਗੁਰਦੁਆਰੇ ਦੇ ਸੇਵਾਦਾਰ Granthi ਬਣਨ ਲਈ ਲੋੜੀਂਦੀ ਸਮਰਪਣ ਅਤੇ ਤਿਆਗ ਦਾ ਪੱਧਰ। ਬਹੁਤ ਸਾਰੇ Granthi ਅਤੇ ਭਾਈ ਸਾਹਿਬ ਆਪਣੀ ਭੂਮਿਕਾ ਦਾ ਅਧਿਐਨ ਕਰਨ ਅਤੇ ਤਿਆਰੀ ਕਰਨ ਵਿੱਚ ਕਈ ਸਾਲ ਬਿਤਾਉਂਦੇ ਹਨ ਅਤੇ ਇਸ ਤਿਆਰੀ ਵਿੱਚ ਮਹੱਤਵਪੂਰਨ ਨਿੱਜੀ ਜੀਵਨ ਵਿੱਚ ਤਿਆਗ ਕਰਦੇ ਹਨ। ਉਹਨਾਂ ਦੀ ਆਪਣੀ ਨਿਹਚਾ ਅਤੇ ਭਾਈਚਾਰੇ ਪ੍ਰਤੀ ਵਚਨਬੱਧਤਾ ਸਾਡੇ ਸਾਰਿਆਂ ਲਈ ਪ੍ਰੇਰਨਾਦਾਇਕ ਹੋਣੀ ਚਾਹੀਦੀ ਹੈ। ਸਾਨੂੰ ਉਹਨਾਂ ਦੀ ਗੁਰੂ ਪੰਥ ਵਿੱਚ ਅਹਿਮੀਅਤ ਨੂੰ ਪਛਾਣਨਾ ਜ਼ਰੂਰੀ ਹੈ। ਮੁੱਕਦੀ ਗੱਲ, ਗੁਰਦੁਆਰਾ ਸਹਿਬਾਨ ਵਿੱਚ Granthi ਅਤੇ Pathi ਵੱਲੋਂ ਸਾਡੇ ਕੋਲੋਂ ਰੱਖੇ ਗਏ ਭੇਦ ਇੱਕ ਅਮੀਰ ਵਿਰਾਸਤ ਨੂੰ ਪ੍ਰਗਟ ਕਰਦੇ ਹਨ, ਜੋ ਬਹੁਤ ਸਾਰੇ ਲੋਕਾਂ ਦੇ ਅਹਿਸਾਸ ਨਾਲੋਂ ਕਿਤੇ ਜ਼ਿਆਦਾ ਸੂਖਮ ਹੈ। ਅਰਦਾਸ ਦੀ ਅਗਵਾਈ ਕਰਨ ਅਤੇ ਰਸਮਾਂ ਦਾ ਸੰਚਾਲਨ ਕਰਨ ਤੋਂ ਇਲਾਵਾ ਉਹਨਾਂ ਦੀ ਭੂਮਿਕਾ ਵਿੱਚ ਹੋਰ ਵੀ ਬਹੁਤ ਕੁਝ ਹੋ ਸਕਦਾ ਹੈ। ਉਹ ਅਧਿਆਤਮਿਕ ਮਾਰਗਦਰਸ਼ਕ, ਭਾਈਚਾਰਕ ਆਗੂ ਅਤੇ ਸਕਾਰਾਤਮਕ ਤਬਦੀਲੀ ਦੇ ਦੂਤ ਹਨ। Granthi ਸਿੰਘਾਂ ਨੂੰ ਵੀ ਪੰਥ ਵਿੱਚ ਆਪਣੀ ਬਣਦੀ ਭੂਮਿਕਾ ਦੀ ਪਛਾਣ ਕਰਕੇ ਇੱਕ ਯੋਜਨਾਬੱਧ ਢੰਗ ਨਾਲ ਆਪਣੀ ਮਜ਼ਬੂਤ ਭੂਮਿਕਾ ਲਈ ਤਿਆਰੀ ਕਰਨਾ ਸਮੇਂ ਦੀ ਲੋੜ ਹੈ। ਜੇਕਰ ਤੁਸੀਂ ਸਿੱਖ ਸੱਭਿਆਚਾਰ ਅਤੇ ਪਰੰਪਰਾਵਾਂ ਬਾਰੇ ਹੋਰ ਜਾਣਨ ਵਿੱਚ ਦਿਲਚਸਪੀ ਰੱਖਦੇ ਹੋ, ਤਾਂ ਹੇਠਾਂ ਦਿੱਤੀਆਂ ਟਿੱਪਣੀਆਂ ਵਿੱਚ ਆਪਣੇ ਵਿਚਾਰ ਅਤੇ ਸਵਾਲ ਸਾਂਝੇ ਕਰੋ ਅਤੇ ਆਓ ਗੱਲਬਾਤ ਦਾ ਸਿਲਸਿਲਾ ਲਗਾਤਾਰ ਜਾਰੀ ਰੱਖੀਏ। ਇਸ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਵੋ ਤਾਂ ਜੋ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਅਤੇ ਲਾਜ਼ਮੀ ਤੌਰ ਤੇ ਪੁੱਜ ਸਕੇ।
ਬੋਲੇ ਸੋ ਨਿਹਾਲ।